ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Dev Nursery Jalalabad page ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ ਪ੍ਰਾਣ ਭੱਟੀ। ਤੇ ਅੱਜ ਗੱਲ ਕਰਨੀ ਹੈ ਜੀ ਆਪਾਂ, ਗਰਮੀ ਆ ਰਹੀ ਹੈ ਅੱਗੇ ਤੇ ਗਰਮੀ ਦੇ ਦਿਨਾਂ ਦੇ ਵਿੱਚ ਆਪਾਂ ਨੇ ਬੂਟਿਆਂ ਨੂੰ ਕਿਵੇਂ ਲੂ ਤੋਂ ਬਚਾਉਣਾ ਹੈ। ਗਰਮੀ ਬਹੁਤ ਜ਼ਿਆਦਾ ਹੋਣੀ ਹੈ, ਆਪਾਂ ਨੂੰ ਜਿਹੜਾ ਦਿੱਕਤ ਆਉਣੀ ਹੈ ਬੜੀ ਜ਼ਿਆਦਾ, ਬੂਟਿਆਂ ਦੀ ਦੇਖਭਾਲ ਕਰਨੀ ਪੈਣੀ ਹੈ ਉਹਨਾਂ ਨੂੰ ਗਰਮੀ ਤੋਂ ਬਚਾਉਣ ਦੇ ਵਾਸਤੇ। ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ। ਸੋ ਇਹ ਮੇਰੇ ਹੱਥ ਦੇ ਵਿੱਚ ਇਹ ਇਫਕੋ ਕੰਪਨੀ ਦਾ ਪੈਕਟ ਫੜਿਆ ਹੋਇਆ ਹੈ ਔਰ ਇੱਕ ਕੋਕੋਪੀਟ ਹੁੰਦੀ ਹੈ ਜਿਹੜੀ ਆਮ ਆਉਂਦੀ ਹੈ, ਨਾਰੀਅਲ ਦੇ ਸਿੱਧੇ ਬੂਰੇ ਤੋਂ ਬਣੀ ਹੁੰਦੀ ਹੈ। ਸੋ ਇਹਦੇ ਉੱਪਰ ਲਿਖਿਆ ਹੈ ਕੋਕੋਪੀਟ ਲੋ ਈਸੀ, ਦੇਖ ਸਕਦੇ ਹੋ ਲੋ ਈਸੀ ਹੈ। ਔਰ ਇਹਦੇ ਵਿੱਚ ਤੁਹਾਨੂੰ ਅਸੀਂ ਕੁਝ ਨਾਲ ਹੋਰ ਤੱਤ ਦਿਆਂਗੇ, ਉਹ ਤੱਤ ਮਿਕਸ ਕਰਕੇ ਤੇ ਇੱਕ ਬੂਟੇ ਨੂੰ ਆਪਾਂ ਜਿਹੜੀ ਇਹਨੂੰ ਭਿਉਂ ਕੇ ਰਾਤ ਨੂੰ ਇਹਨੂੰ ਕਿਸੇ ਖੁੱਲੇ ਭਾਂਡੇ ਦੇ ਵਿੱਚ, ਟੱਬ ਦੇ ਵਿੱਚ ਭਿਉਂ ਕੇ ਰੱਖਣਾ ਹੈ ਤੇ ਸਵੇਰ ਇਹਨੂੰ ਨਿਚੋੜ ਕੇ ਸੁੱਕਣੇ ਪਾ ਦਿਓ। ਜਦੋਂ ਇਹ ਸੁੱਕ ਜੂਗੀ ਸ਼ਾਮ ਤੱਕ ਤਾਂ ਬੂਟਿਆਂ ਦੇ ਦੁਆਲੇ ਦੁਆਲੇ ਇਹਦੀ ਮਲਚਿੰਗ ਕਰ ਦੇਣੀ ਹੈ। ਮੈਂ ਤੁਹਾਨੂੰ ਦੱਸਦਾ ਉਹ ਵੀ ਮੈਂ ਸਾਰਾ ਫਾਰਮੂਲਾ, ਸੋ ਧਿਆਨ ਦੇ ਨਾਲ ਵੀਡੀਓ ਵੇਖਿਓ ਜੇ। ਆਹ ਦੇਖੋ, ਜਿੱਦਾਂ ਇਹ ਗਲਾਸ ਰੱਖਿਆ ਹੋਇਆ ਹੈ, ਇਹਨੂੰ ਤੁਸੀਂ ਮੰਨ ਕੇ ਚੱਲੋ ਵੀ ਇਹ ਆਪਣਾ ਬੂਟਾ ਹੈ, ਠੀਕ ਹੈ ਜੀ। ਇਹ ਆਪਣਾ ਇਹ ਬੂਟਾ ਆਪਣਾ ਨਾ, ਆਹ ਦੇਖੋ, ਹੁਣ ਇਹਦੇ ਦੁਆਲੇ ਦੁਆਲੇ ਆਪਾਂ ਲਗਭਗ ਨੀਵਾਂ ਹੋ ਗਿਆ ਥੋੜਾ ਜਿਹਾ। ਆਹ ਦੇਖੋ, ਇਹ ਬੂਟਾ ਮੰਨ ਲਓ, ਸਪੋਜ਼ ਕਰੋ ਇਹ ਬੂਟਾ ਹੈ ਤੇ ਇਹਦੇ ਦੁਆਲੇ ਦੁਆਲੇ ਆਪਾਂ ਸੈਂਟਰ 'ਚ ਬੂਟਾ ਆ ਗਿਆ ਜੀ, ਇਹਦੀ ਪਰਤ ਦਿਆਂਗੇ ਪੂਰੀ। ਨੀਚੇ ਆਪਾਂ ਕੁਝ ਤੱਤ ਜਿਹੜੇ ਫੰਗੀਸਾਈਡ ਵਗੈਰਾ ਪਾ ਕੇ ਉਹ ਵੀ ਤੁਹਾਨੂੰ ਅਸੀਂ ਨਾਲ ਦਿਆਂਗੇ ਤੇ ਤੁਸੀਂ ਇੱਥੇ ਵਿਜ਼ਿਟ ਕਰਿਓ ਆਪਣੇ ਕੋਲੇ ਨਰਸਰੀ ਤੇ ਤੁਹਾਨੂੰ ਉਹ ਨਾਲ ਜਿਹੜੇ ਤੱਤ ਹੈ ਉਹ ਵੀ ਪਾ ਕੇ, ਤੇ ਇਹ ਖਰਚਾ ਜ਼ਿਆਦਾ ਤੁਹਾਡਾ ਕੋਈ ਨਹੀਂ ਆਉਣਾ, ਬਸ ਲਗਭਗ ਚਾਲੀ ਪੰਜਾਹ ਰੁਪਏ ਸੱਠ ਰੁਪਏ ਖਰਚਾ ਹੋਣਾ ਹੈ। ਵੱਡੇ ਬੂਟੇ ਤੇ ਚਲੋ ਸੌ ਮੰਨ ਲਓ। ਤੇ ਇਹਦਾ ਇੰਨਾ ਕੁ ਫਾਇਦਾ ਹੋਣਾ ਬੂਟੇ ਨੂੰ, ਮੈਂ ਕਹਿੰਦਾ ਵੀ ਬੂਟੇ ਨੂੰ ਪਤਾ ਨਹੀਂ ਲੱਗਣਾ ਵੀ ਕਦੋਂ ਗਰਮੀ ਟੱਪ ਗਈ। ਸੋ ਇਹਦੇ ਨਾਲ ਬੂਟੇ ਦੀਆਂ ਜੜ੍ਹਾਂ ਨੂੰ ਠੰਡਕ ਮਿਲਦੀ ਰਹੂਗੀ ਤੇ ਇਹਦੇ ਦੁਆਲੇ ਦੁਆਲੇ ਆਪਾਂ ਜਿਹੜਾ ਉਹ ਪਾ ਦਿਆਂਗੇ ਇਹ ਇਹ ਵਾਲਾ ਜੋ ਇਫਕੋ ਦਾ ਕੋਕੋਪੀਟ ਹੈ। ਔਰ ਇਹਦੇ ਵਿੱਚ ਬਿਲਕੁਲ ਇਹ ਸ਼ੁੱਧ ਹੁੰਦਾ। ਦੂਜਿਆਂ ਦੇ ਵਿੱਚ ਰੇਤ ਵੀ ਹੁੰਦੀ ਹੈ, ਨਮਕ ਦੀ ਮਾਤਰਾ ਵੀ ਜ਼ਿਆਦਾ ਹੁੰਦੀ ਹੈ, ਕਿਤੇ ਨਾ ਕਿਤੇ ਬੂਟੇ ਦਾ ਜਿਹੜਾ ਉਹ ਨੁਕਸਾਨ ਵੀ ਕਰ ਸਕਦਾ। ਸੋ ਇਹ ਆਪਣੇ ਕੋਲ ਅਵੇਲੇਬਲ ਹੈ, ਅੱਜ ਉਤਰੀ ਹੈ, ਟੈਂਪੂ ਹੁਣੇ ਹੀ ਉਤਾਰ ਕੇ ਗਿਆ। ਤੇ ਹੁਣ ਤੁਸੀਂ ਇਹ ਕੰਮ ਕਰ ਲਓ, ਤੁਹਾਡੇ ਬੂਟੇ ਜਿੱਥੇ ਆਪਾਂ ਨੂੰ ਦੋ ਦਿਨ ਛੱਡ ਕੇ ਪਾਣੀ ਪਾਉਣਾ, ਉੱਥੇ ਭਾਵੇਂ ਚਾਰ ਪੰਜ ਦਿਨ ਬਾਅਦ ਪਾਣੀ ਪਾਓਗੇ ਤਾਂ ਵੀ ਮੋਇਸਚਰ ਨਹੀਂ ਜਾਣਾ। ਜ਼ਿਆਦਾ ਪਾਣੀ ਪਾਉਣ ਨਾਲ ਬੂਟੇ ਮੱਚਦੇ ਆ ਤੇ ਮੋਇਸਚਰ ਜਿਹੜਾ ਹੈ ਉਹ ਖਤਮ ਹੋ ਜਾਂਦਾ। ਸੋ ਇਸ ਕਰਕੇ ਇਹ ਜਿਹੜੀ ਹੈ ਮਲਚਿੰਗ ਤੁਸੀਂ ਜ਼ਰੂਰ ਕਰੋ। ਤੁਹਾਨੂੰ ਮਲਚਿੰਗ ਕਰਨ ਦੇ ਨਾਲ ਬੜੇ ਵੱਡੇ ਬੈਨੀਫਿਟ ਮਿਲਣਗੇ, ਤੁਹਾਡੇ ਬੂਟੇ ਦੀ ਗਰੋਥ ਅੱਛਾ ਹੋਊਗੀ। ਇੱਕ ਕੰਮ ਹੋਰ ਤੁਸੀਂ ਦੇਖਿਓ ਜੇ, ਉੱਥੇ ਕੀ ਹੋਊਗਾ ਕਿ ਥੱਲੇ ਜਿਹੜੇ ਆ ਬੂਟੇ ਦੇ ਮਿੱਤਰ ਕੀੜੇ ਪੈਦਾ ਹੋਣਗੇ। ਸੋ ਇਹ ਤੁਹਾਡੇ ਲਈ ਵਾਸਤੇ ਜਾਣਕਾਰੀ ਸੀ, ਚੰਗੀ ਲੱਗੀ ਅੱਗੇ ਸ਼ੇਅਰ ਕਰਿਓ। ਮਿਲਦੇ ਆ ਨਵੀਂ ਅਪਡੇਟ ਦੇ ਨਾਲ, ਤੁਸੀਂ ਜੁੜੇ ਰਹੋ Dev Nursery Firozpur Fazilka road Jalalabad ਦੇ ਨਾਲ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।